ਭਾਰਤ ਵਿਕਾਸ ਪਰਿਸ਼ਦ, ਜੋ ਕਿ ਸਮਾਜ ਸੇਵਾ ਲਈ ਇੱਕ ਜਾਣੀ ਮਾਨੀ ਸੰਸਥਾ ਵਾ, ਅਸੀਂ ਪਿਛਲੇ 55 ਸਾਲਾਂ ਤੋਂ ਸਮਾਜ ਵਿੱਚ ਸੇਵਾ ਅਤੇ ਅੱਛੇ ਸੰਸਕਾਰਾਂ ਲਈ ਜਾਣੀ ਮਾਨੀ ਸੰਸਥਾ ਵਾ। ਸੇਵਾ ਦੇ ਕੰਮ ਤਾਂ ਹੋਰ ਵੀ ਕਈ ਸੰਸਥਾਵਾਂ ਕਰਦੀਆਂ ਵਾ ਤੇ ਭਾਰਤ ਵਿਕਾਸ ਪਰਿਸ਼ਦ ਦੀ ਇੱਕਮਾਤਰ ਇਹੋ ਜਿਹੀ ਸੰਸਥਾ ਵਾ ਜਿਹੜੀ ਬੱਚਿਆਂ ਵਿੱਚ, ਯੁਵਾਵਾਂ ਵਿੱਚ ਅੱਛੇ ਸੰਸਕਾਰ ਪੈਦਾ ਕਰਨ ਲਈ ਵਿਭਿੰਨ ਵਿਭਿੰਨ ਤਰ੍ਹਾਂ ਦੇ ਪ੍ਰਯਾਸ ਕਰਦੀ ਰਹਿੰਦੀ ਹੈ। ਅੱਜ ਇਸ ਸੇਵਾ ਕਾਰਿਆਂ ਨੂੰ ਮੁੱਖ ਰੱਖਦੇ ਹੋਏ ਅਸੀਂ ਇੱਕ ਦਿਵਿਆਂਗ ਬੰਧੂਆਂ ਲਈ ਕੈਂਪ ਲਾਇਆ ਵਾ, ਜਿਹਦੇ ਵਿੱਚ 30 ਤੋਂ ਵੱਧ ਜਿਹੜੇ ਦਿਵਿਆਂਗ ਬੰਧੂ ਸਾਡੇ ਕੋਲ ਵੱਖ-ਵੱਖ ਜਗ੍ਹਾ ਤੋਂ ਆਏ ਨੇ, ਪੰਜਾਬ ਦੇ ਵੱਖ-ਵੱਖ, ਹਿਮਾਚਲ ਚੋਂ ਵੀ ਲੋਕ ਆਏ ਨੇ। ਇਹਨਾਂ ਨੂੰ ਨਕਲੀ ਲੱਤਾਂ, ਬਾਹਾਂ, ਵੀਲਚੇਅਰ, ਟਰਾਈਸਾਈਕਲ, ਕੰਨ 'ਚ ਸੁਣਨ ਦੀਆਂ ਮਸ਼ੀਨਾਂ, ਜਿਹਦੀ ਜਿਸ ਲੋੜ ਮੁਤਾਬਕ ਉਹਨਾਂ ਨੂੰ ਇਹ ਸਮਾਨ ਵਿਤਰਿਤ ਕੀਤਾ ਗਿਆ ਵਾ। ਭਾਰਤ ਵਿਕਾਸ ਪਰਿਸ਼ਦ ਹੁਣ ਤੱਕ ਲਗਭਗ 68,000 ਲੋਕਾਂ ਨੂੰ ਇਹ ਜਿਹੜੇ ਆਰਟੀਫਿਸ਼ੀਅਲ ਲਿੰਬਸ ਆ, ਵੀਲਚੇਅਰਾਂ ਵਾ, ਪ੍ਰੋਵਾਈਡ ਕਰਵਾ ਚੁੱਕੀਆਂ ਵਾ। ਸਾਡੇ ਕੋਲ ਪੂਰੇ ਪੰਜਾਬ, ਹਰਿਆਣਾ, ਹਿਮਾਚਲ ਤੋਂ ਪੇਸ਼ੈਂਟ ਆਉਂਦੇ ਨੇ। ਅੱਜ ਦਾ ਕੈਂਪ ਜਿਹੜਾ ਸੀਗਾ, ਅਸੀਂ ਇਸ ਤਰ੍ਹਾਂ ਦੇ ਕੈਂਪ ਹੋਰ ਵੀ ਕਈ ਕਈ ਜਗ੍ਹਾ ਤੇ ਜਾ ਕੇ ਦੂਰ ਦੁਰਾਡੇ ਏਰੀਏ 'ਚ ਲਗਾਉਂਦੇ ਰਹਿੰਦੇ ਹਾਂ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ। ਧੰਨਵਾਦ।
ਇਹ ਕੈਂਪ 18ਵਾਂ ਕੈਂਪ ਹੈ, ਭਾਰਤ ਵਿਕਾਸ ਪਰਿਸ਼ਦ ਸ਼ਹੀਦ ਸੁਖਦੇਵ ਸ਼ਾਖਾ ਦੀ ਤਰਫ ਤੋਂ ਲਗਾਇਆ ਗਿਆ ਹੈ। ਮੇਰਾ ਨਾਮ ਬ੍ਰਿਜ ਭੂਸ਼ਣ ਬੰਸਲ ਹੈ, ਮੈਂ ਇਸ ਸ਼ਾਖਾ ਦਾ ਅਧਿਅਕਸ਼ ਹਾਂ। ਬ੍ਰਿਜ ਭੂਸ਼ਣ ਬੰਸਲ, ਅਧਿਅਕਸ਼, ਭਾਰਤ ਵਿਕਾਸ ਪਰਿਸ਼ਦ ਸੁਖਦੇਵ ਸ਼ਾਖਾ। ਇਹ ਕੈਂਪ ਜਿਹੜਾ ਹੈ 18ਵਾਂ, ਇਸ ਸਥਾਨ ਦੇ ਉੱਤੇ ਲਗਾਇਆ ਗਿਆ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਕੈਂਪ ਅਸੀਂ ਸਥਾਨ ਸਥਾਨ ਦੇ ਉੱਤੇ ਲਗਾਉਂਦੇ ਰਹਿੰਦੇ ਹਾਂ। ਭਾਰਤ ਵਿਕਾਸ ਪਰਿਸ਼ਦ ਸਮਰਪਿਤ ਹੈ ਸਮਾਜ ਦੇ ਹਰ ਉਸ ਹਿੱਸੇ ਨੂੰ ਜਿੱਥੇ ਕੰਮ ਦੀ ਲੋੜ ਹੈ, ਉਸ ਕੰਮ ਨੂੰ ਕਰਨ ਵਾਸਤੇ। ਸੰਪਰਕ, ਸਹਿਯੋਗ, ਸੰਸਕਾਰ, ਸੇਵਾ ਤੇ ਸਮਰਪਣ, ਇਹਨਾਂ ਬਿੰਦੂਆਂ ਦੇ ਉੱਤੇ ਚੱਲ ਕੇ ਸਮਾਜ ਦਾ ਹਰ ਉਹ ਅੰਗ ਜਿਹੜਾ ਕਿ ਸਮਾਜ ਵਾਸਤੇ ਅਨੁਪਯੋਗੀ ਹੋ ਗਿਆ ਹੈ, ਉਸ ਨੂੰ ਸਮਾਜ ਦਾ ਉਪਯੋਗੀ ਅੰਗ ਬਣਾਉਣ ਵਾਸਤੇ ਅਗਰਸਰ ਰਹਿੰਦਾ ਹੈ।
ਅੱਜ ਕਿੰਨੇ ਕੁ ਲੋਕਾਂ ਨੇ ਇਹਦਾ ਲਾਭ ਉਠਾਇਆ ਜੀ ਕੈਂਪ ਦਾ?
30 ਲਿੰਬ ਅੱਜ ਅਸੀਂ ਵਿਕਲਾਂਗਾਂ ਨੂੰ ਦਿੱਤੇ ਹੈ।
ਤੇ ਜਿਹੜੇ ਲੋਕ ਰਹਿ ਗਏ, ਉਹਨਾਂ ਲਈ ਜਲਦੀ ਕੈਂਪ ਕਦੋਂ ਲਾਓਗੇ?
ਅਗਲੇ ਕੈਂਪ ਜਿਹੜੇ ਸਾਡੇ ਰੈਗੂਲਰ ਲੱਗਦੇ ਰਹਿੰਦੇ ਹੈਗੇ, ਇੱਕ ਤੋਂ ਬਾਅਦ ਦੂਜਾ ਕੈਂਪ ਜਿਹੜਾ ਹੈ ਉਹ ਸਾਡਾ ਲਗਾਤਾਰ ਚੱਲਦਾ ਰਹਿੰਦਾ ਹੈ। ਭਾਰਤ ਵਿਕਾਸ ਪਰਿਸ਼ਦ ਦੇ ਲੁਧਿਆਣੇ ਸ਼ਹਿਰ ਦੇ ਵਿੱਚ 9 ਬ੍ਰਾਂਚਿਸ ਹੈਗੀਆਂ, ਅਲੱਗ-ਅਲੱਗ ਬ੍ਰਾਂਚਿਸ ਆਪਣਾ ਆਪਣਾ ਕੰਮ ਕਰਦੇ ਰਹਿੰਦੀਆਂ। ਅੱਜ ਅਸੀਂ ਇਹ ਜਿਹੜਾ 18ਵਾਂ ਕੈਂਪ ਲਗਾਇਆ ਹੈ, ਇਸ ਸਥਾਨ ਦੇ ਉੱਤੇ ਭਾਰਤ ਵਿਕਾਸ ਪਰਿਸ਼ਦ ਸ਼ਹੀਦ ਸੁਖਦੇਵ ਸ਼ਾਖਾ ਦੀ ਤਰਫ ਤੋਂ ਲਗਾਇਆ ਹੈ।